ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਤੇ ਪੰਜਾਬ ਦੀਆਂ ਅਹਿਮ ਖਬਰਾਂ ਲੈ ਕੇ। ਸਭ ਤੋਂ ਪਹਿਲਾਂ ਗੱਲ ਕਰਾਂਗੇ, ਆਮ ਆਦਮੀ ਪਾਰਟੀ ਸਰਕਾਰ ਦਾ ਚੌਥਾ ਬਜਟ ਅੱਜ ਪੇਸ਼ ਹੋ ਰਿਹਾ ਹੈ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਬਜਟ ਪੇਸ਼ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਮੈਂ ਤਿੰਨ ਸਾਲਾਂ ਦੇ ਬਦਲਾਵ ਦੀ ਤਸਵੀਰ ਪੇਸ਼ ਕਰ ਰਿਹਾ ਹਾਂ ਤੇ ਇਸ ਤੋਂ ਬਾਅਦ ਦੋ ਲੱਖ ਛੱਤੀ ਹਜ਼ਾਰ ਅੱਸੀ ਕਰੋੜ ਦਾ ਇਹ ਬਜਟ ਪੇਸ਼ ਕੀਤਾ ਗਿਆ ਹੈ। ਪੰਜਾਬ ਦੇਸ਼ ਦੇ ਵਿੱਚ ਪੰਜਾਬ ਦੇਸ਼ 'ਚ ਪ੍ਰਤੀ ਵਿਅਕਤੀ ਆਮਦਨ 'ਚ ਪੰਦਰਵੇਂ ਸਥਾਨ ਤੇ ਹੈ ਤੇ ਟੈਕਸ ਮਾਲੀਆ ਚੌਦਾਂ ਪਰਸੈਂਟ ਵਧਿਆ ਹੈ। ਅੱਠ ਸੌ ਸਤਾਰਾਂ ਭ੍ਰਿਸ਼ਟ ਅਫਸਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਨਸ਼ਾ ਛੁਡਾਓ ਮੁਹਿੰਮ ਤੇ ਸਰਕਾਰ ਡੇਢ ਸੌ ਕਰੋੜ ਖਰਚ ਕਰੇਗੀ। ਅਗਲੇ ਸਾਲ ਸੂਬੇ 'ਚ ਡਰੱਗ ਜਨਗਣਨਾ ਕਰਵਾਵਾਂਗੇ। ਵਿੱਤ ਮੰਤਰੀ ਨੇ ਬਜਟ ਦੇ ਵਿੱਚ ਸਾਰੀਆਂ ਗੱਲਾਂ ਕਹੀਆਂ ਨੇ। ਜੀਐਸਡੀਪੀ ਚਾਲੂ ਕੀਮਤਾਂ ਤੇ ਅੱਸੀ ਕਰੋੜ ਰੁਪਏ ਤੱਕ ਪਹੁੰਚ ਚੁੱਕਾ ਹੈ। ਪੂਰੇ ਪੰਜਾਬ ਦੇ ਵਿੱਚ ਤਿੰਨ ਹਜ਼ਾਰ ਇਨਡੋਰ ਜਿਮ ਬਣਾਏ ਜਾਣਗੇ। ਦੋ ਹਜ਼ਾਰ ਪੱਚੀ ਛੱਬੀ ਦੇ ਵਿੱਚ ਜੀਐਸਡੀਪੀ ਦਸ ਪਰਸੈਂਟ ਵਧਣ ਦਾ ਅਨੁਮਾਨ ਹੈ। ਤਾਂ ਬਜਟ ਪੇਸ਼ ਹੋ ਰਿਹਾ ਹੈ, ਹਰਪਾਲ ਚੀਮਾ ਦਾ ਭਾਸ਼ਣ ਲਗਾਤਾਰ ਜਾਰੀ ਹੈ। ਬਜਟ ਦੀਆਂ ਖਾਸ ਗੱਲਾਂ ਕੀ ਕੀ ਨੇ, ਤੁਹਾਨੂੰ ਦੱਸ ਦਿੰਨੇ ਆ। ਇੱਕ ਮਾਰਚ ਦੋ ਹਜ਼ਾਰ ਪੱਚੀ ਨੂੰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਗਈ। ਹਰ ਪਿੰਡ ਦੇ ਵਿੱਚ ਵਾਲੀਬਾਲ, ਫੁੱਟਬਾਲ, ਹਾਕੀ, ਕਬੱਡੀ ਦੇ ਲਈ ਸਹੂਲਤਾਂ ਦਿੱਤੀਆਂ ਗਈਆਂ ਨੇ। ਮਿਆਰੀ ਖੇਡ ਮੈਦਾਨ ਬਣਾਉਣ ਨੂੰ ਤਰਜੀਹ ਦਿੱਤੀ ਗਈ ਹੈ। ਬਦਲਦੇ ਪਿੰਡ ਬਦਲਦਾ ਪੰਜਾਬ ਇਹ ਦੇਖਣ ਨੂੰ ਮਿਲ ਰਿਹਾ ਹੈ। ਰੰਗਲਾ ਪੰਜਾਬ ਸਕੀਮ ਹਰ ਜ਼ਿਲ੍ਹੇ ਦੇ ਵਿੱਚ ਸ਼ੁਰੂ ਕੀਤੀ ਜਾਵੇਗੀ। ਪੇਂਡੂ ਵਿਕਾਸ ਦੇ ਲਈ ਪੈਂਤੀ ਸੌ ਕਰੋੜ ਰੁਪਏ ਦਾ ਬਜਟ ਰੱਖਿਆ ਗਿਆ ਹੈ। ਸਿੱਖਿਆ ਵਿਭਾਗ ਦੇ ਲਈ ਸਤਾਰਾਂ ਹਜ਼ਾਰ ਨੌ ਸੌ ਪਚੱਤਰ ਕਰੋੜ ਰੁਪਏ ਦਾ ਬਜਟ ਪੇਸ਼ ਕੀਤਾ ਗਿਆ। ਬੱਤੀ ਗੁੱਲ ਤੋਂ ਬੱਤੀ ਫੁੱਲ ਹੋ ਚੁੱਕਾ ਹੈ ਪੰਜਾਬ ਤੇ ਇੱਕ ਸੌ ਗਿਆਰਾਂ ਇੱਕ ਸੌ ਪੰਦਰਾਂ ਕਰੋੜ ਦੀਆਂ ਸਟਰੀਟ ਲਾਈਟਾਂ ਲਗਾਈਆਂ ਜਾਣਗੀਆਂ, ਇਹ ਬਜਟ ਦੇ ਵਿੱਚ ਕਿਹਾ ਗਿਆ ਹੈ। ਵਿਦੇਸ਼ ਦੀ ਤਰਜ਼ ਤੇ ਸੜਕਾਂ ਬਣਾਈਆਂ ਜਾਣਗੀਆਂ। ਪਿਛਲੇ ਤਿੰਨ ਸਾਲਾਂ ਦੇ ਵਿੱਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਬਣਾਏ ਗਏ ਨੇ ਤੇ ਤਿੰਨ ਕਰੋੜ ਤੋਂ ਵੱਧ ਲੋਕਾਂ ਦਾ ਕਲੀਨਿਕ ਦੇ ਵਿੱਚ ਇਲਾਜ ਹੋ ਚੁੱਕਿਆ ਹੈ। ਪੰਜਾਬ ਦੇ ਨੱਬੇ ਪਰਸੈਂਟ ਪਰਿਵਾਰਾਂ ਨੂੰ ਤਿੰਨ ਸੌ ਯੂਨਿਟ ਜਿਹੜੀ ਮੁਫਤ ਬਿਜਲੀ ਵੀ ਮਿਲ ਰਹੀ ਹੈ ਤੇ ਤਿੰਨ ਸੌ ਯੂਨਿਟ ਮੁਫਤ ਬਿਜਲੀ ਦੇ ਲਈ ਸੱਤ ਹਜ਼ਾਰ ਛੇ ਸੌ ਚੌਦਾਂ ਕਰੋੜ ਦਾ ਬਜਟ ਹੈ। ਘਰੇਲੂ ਕਨੈਕਸ਼ਨ ਤੋਂ ਸਟਰੀਟ ਲਾਈਟ ਦਾ ਕਨੈਕਸ਼ਨ ਹੋਵੇਗਾ ਤੇ ਮੁੱਖ ਮੰਤਰੀ ਸਟਰੀਟ ਲਾਈਟ ਯੋਜਨਾ।
ਸਪੀਕਰ ਸਾਹਿਬ, ਤੀਹ ਲੱਖ ਟਨ ਝੋਨੇ ਦੀ ਪ੍ਰਣਾਲੀ ਦੀ ਪਰਾਲੀ ਜਿਹੜੀ ਆ, ਝੋਨੇ ਦੀ ਪਰਾਲੀ ਜਿਹੜੀ ਆ, ਉਹਦੀ ਵਰਤੋਂ ਹੋਣ ਦੀ ਸਾਨੂੰ ਪੂਰੀ ਪੂਰੀ ਉਮੀਦ ਆ। ਇਸ ਨਾਲ ਰੀਨਿਊਏਬਲ ਐਨਰਜੀ ਸਰ ਨੂੰ ਉਤਸ਼ਾਹਿਤ ਕਰਦੇ ਹੋਏ ਏਅਰ ਪੋਲਿਊਸ਼ਨ ਨੂੰ ਮਹੱਤਵਪੂਰਨ ਤੌਰ ਤੇ ਰੋਕਿਆ ਜਾ ਸਕਦਾ ਹੈ। ਇਹ ਨੀਤੀ ਨਾ ਸਿਰਫ ਪਰਾਲੀ ਸਾੜਨ ਦੇ ਮੁੱਦੇ ਨੂੰ ਹੱਲ ਕਰਦੀ ਹੈ, ਬਲਕਿ ਇੰਡਸਟਰੀਅਲ ਇਨੋਵੇਸ਼ਨਸ ਅਤੇ ਐਨਵਾਇਰਮੈਂਟ ਰੈਜ਼ਿਲੀਅੰਸ ਨੂੰ ਸਰ ਵੀ ਉਤਸ਼ਾਹਿਤ ਕਰਦੀ ਹੈ ਸਰ। ਸਰ, ਮਾਨਯੋਗ ਸਪੀਕਰ ਸਾਹਿਬ, ਕ੍ਰੌਪ ਰੈਜ਼ੀਡਿਊ ਮੈਨੇਜਮੈਂਟ ਦੀ ਜਿਹੜੀ ਗੱਲ ਹੋ ਰਹੀ ਆ, ਨੂੰ ਉਤਸ਼ਾਹਿਤ ਕਰਨ ਲਈ ਅਸੀਂ ਕਿਸਾਨੀ ਜਿਹੜੀ ਕਿਸਾਨ ਨੇਗੇ, ਸਹਿਕਾਰੀ ਸਭਾਵਾਂ, ਗ੍ਰਾਮ ਪੰਚਾਇਤਾਂ ਦੀ ਸਹਾਇਤਾ ਲਈ ਪੰਜ ਸੌ ਕਰੋੜ ਰੁਪਏ ਰਾਖਵੇਂ ਰੱਖੇ ਹਨ ਸਰ। ਸੀਆਰਐਮ ਮਸ਼ੀਨਾਂ ਦੀ ਖਰੀਦ, ਕਿਰਾਏ ਤੇ ਮਸ਼ੀਨਰੀ ਦੇਣ ਵਾਲੇ ਕੇਂਦਰਾਂ ਦੀ ਸਥਾਪਨਾ ਅਤੇ ਪਰਾਲੀ ਸਪਲਾਈ ਚੇਨ ਸੈਂਟਰ ਦੇ ਵਿਕਾਸ ਲਈ ਸਹਾਇਤਾ ਪ੍ਰਦਾਨ ਕੀਤੀ ਜਾਵੇਗੀ। ਇਸ ਦੇ ਨਾਲ ਹੀ ਕਿਸਾਨਾਂ ਨੂੰ ਰੈਜ਼ੀਡਿਊ ਮੈਨੇਜਮੈਂਟ ਦੇ ਤਰੀਕਿਆਂ ਬਾਰੇ ਜਾਗਰੂਕ ਕਰਨ ਅਤੇ ਸੰਵੇਦਨਸ਼ੀਲ ਬਣਾਉਣ ਲਈ ਵੀ ਸਰ ਅਸੀਂ ਇਸ ਇਸ ਅਗਲੇ ਸਾਲ ਜਿਹੜੇ ਆ ਉਹ ਕਦਮ ਚੁੱਕ ਰਹੇ ਹਾਂ ਸਰ। ਇਸੇ ਤਰੀਕੇ ਮਾਨਯੋਗ ਸਪੀਕਰ ਸਾਹਿਬ, ਕਿਸਾਨਾਂ ਨੂੰ ਮੁਫਤ ਬਿਜਲੀ ਕਿਸਾਨਾਂ ਨੂੰ ਮੁਫਤ ਬਿਜਲੀ ਜਿਹੜੀ ਆ, ਰਾਜ ਦੇ ਕਿਸਾਨਾਂ ਦੀ ਸਹਾਇਤਾ ਲਈ ਖੇਤੀਬਾੜੀ ਸੈਕਟਰ ਨੂੰ ਸਰ ਪਾਵਰ ਸਬਸਿਡੀ ਪ੍ਰਦਾਨ ਕਰਨ ਲਈ ਮੈਂ ਵਿੱਤੀ ਸਾਲ ਵੀਹ ਸੌ ਪੱਚੀ ਛੱਬੀ ਲਈ ਨੌਂ ਹਜ਼ਾਰ ਨੌਂ ਸੌ ਬਾਨਵੇਂ ਕਰੋੜ ਰੁਪਏ ਸਰ। ਸਰ, ਕਿਸਾਨ ਭਰਾਵਾਂ ਨੂੰ ਜਿਹੜੀ ਟਿਊਬਵੈੱਲ ਤੇ, ਜਿਹੜੀ ਖੇਤਾਂ 'ਚ ਟਿਊਬਵੈੱਲ ਚੱਲਦਾਗਾ, ਜਿਹਦੇ ਨਾਲ ਪਾਣੀ ਕੱਟਿਆ ਜਾਂਦਾਗਾ, ਉਹਦੇ ਲਈ ਸਾਲ ਵੀਹ ਸੌ ਪੱਚੀ ਛੱਬੀ ਲਈ ਨੌਂ ਹਜ਼ਾਰ ਨੌਂ ਸੌ ਬਾਨਵੇਂ ਕਰੋੜ ਰੁਪਏ ਜਿਹੜੇ ਨੇ ਉਹ ਰਾਖਵੇਂ ਕਰਦੇ ਆ, ਉਹਦਾ ਪ੍ਰਬੰਧ ਕਰਦੇ ਆ, ਤਾਂ ਕਿ ਸਾਲ ਭਰ ਕਿਸਾਨ ਨੂੰ ਜਿਹੜਾ ਉਹ ਕੋਈ ਵੀ ਪੈਸਾ ਬਿਜਲੀ ਬੋਰਡ ਨੂੰ ਨਾ ਦੇਣਾ ਪਵੇ ਔਰ ਸਾਰੀ ਸਬਸਿਡੀ ਜਿਹੜੀ ਆ ਉਹ ਪੰਜਾਬ ਸਰਕਾਰ ਦੇਊਗੀ। ਇਸੇ ਤਰੀਕੇ ਮਾਨਯੋਗ ਸਪੀਕਰ ਸਾਹਿਬ, ਜੇ ਮੈਂ ਗੱਲ ਕਰਾਂ ਬਾਗਬਾਨੀ ਦੀ, ਪੰਜਾਬ ਨੇ ਖੇਤੀਬਾੜੀ ਤੇ ਬਾਗਬਾਨੀ ਦੇ ਵਿਕਾਸ ਵਿੱਚ ਆਪਣੇ ਉੱਤਮ ਦਰਜੇ ਦਾ ਪ੍ਰਦਰਸ਼ਨ ਕੀਤਾ, ਜਿਸ ਕਰਕੇ ਪੰਜਾਬ ਨੂੰ ਵੀਹ ਸੌ ਤੇਈ ਚੌਵੀ ਲਈ ਸਰ, ਵੀਹ ਸੌ ਤੇਈ ਚੌਵੀ ਲਈ ਐਗਰੀਕਲਚਰ ਇਨਫਰਾਸਟ੍ਰਕਚਰ ਫੰਡ ਸਕੀਮ ਦੇ ਤਹਿਤ ਦੇਸ਼ ਵਿੱਚ ਸਭ ਤੋਂ ਵੱਧ ਸੈਂਕਸ਼ਨ ਪ੍ਰੋਜੈਕਟਾਂ ਦੇ ਨਾਲ ਬੈਸਟ ਪਰਫਾਰਮਿੰਗ ਸਟੇਟ ਵਜੋਂ ਵੀ ਸਰ ਪੰਜਾਬ ਨੂੰ ਸਨਮਾਨਿਤ ਕੀਤਾ ਗਿਆ ਗਿਆ। ਰਾਜ ਵਿੱਚ ਕੁਦਰਤੀ ਖੇਤੀ ਨੂੰ ਉਤਸ਼ਾਹਿਤ ਕਰਨ ਲਈ ਵਿੱਤੀ ਸਾਲ ਵੀਹ ਸੌ ਪੱਚੀ ਛੱਬੀ ਵਿੱਚ ਇੱਕ ਨਵੀਂ ਪਹਿਲ ਕਦਮੀ ਦੀ ਤਜਵੀਜ਼ ਹੈ ਸਰ, ਜਿਸ ਤਹਿਤ ਸ਼ੁਰੂ ਵਿੱਚ ਅੰਮ੍ਰਿਤਸਰ, ਐਸਬੀਐਸ ਨਗਰ, ਰੂਪਨਗਰ, ਮੋਹਾਲੀ, ਹੁਸ਼ਿਆਰਪੁਰ ਜ਼ਿਲ੍ਹਿਆਂ ਵਿੱਚ ਨੂੰ ਸ਼ਾਮਲ ਸਰ ਵਿੱਚ ਕੀਤਾ ਗਿਆ। ਇਸ ਪਹਿਲ ਕਦਮੀ ਵਿੱਚ ਜਾਗਰੂਕਤਾ ਪ੍ਰੋਗਰਾਮ, ਕਲਸਟਰ ਦਾ ਗਠਨ, ਕ੍ਰਿਸ਼ੀ ਸਖੀ ਸਹਾਇਤਾ, input resource centres, farmer incentives, certification, training ਅਤੇ ਸਟਾਰਟਰ ਕਿਟਸ ਸ਼ਾਮਲ ਜਿਹੜੇ ਇਸ ਸਕੀਮ 'ਚ ਹੋਣਗੇ ਸਰ। ਵਿੱਤੀ ਸਾਲ ਵੀਹ ਸੌ ਪੱਚੀ ਛੱਬੀ ਵਿੱਚ ਵੱਖ-ਵੱਖ ਪਹਿਲ ਕਦਮੀਆਂ ਲਈ ਕੁੱਲ ਇੱਕ ਸੌ ਸੈਂਤੀ ਕਰੋੜ ਰੁਪਏ ਦਾ ਸਰ ਬਜਟ ਉਪਲਬਧ ਕੀਤਾ ਗਿਆ। ਸਰ ਸਪੀਕਰ ਸਾਹਿਬ, ਜੇ ਗੱਲ ਕਰੀਏ ਮਿੱਟੀ ਤੇ ਪਾਣੀ ਸੰਭਾਲ ਦੀ, ਕਿਉਂਕਿ ਬਹੁਤ ਵੱਡਾ ਵਿਸ਼ਾ, ਕੱਲ੍ਹ ਵੀ ਤੁਸੀਂ ਪਾਣੀ ਤੇ ਕਾਫੀ ਅੱਛੀ ਚਰਚਾ ਕਰਵਾਈ ਹੈ। ਸਪੀਕਰ ਸਾਹਿਬ, ਸੰਗਰੂਰ ਜ਼ਿਲ੍ਹੇ ਵਿੱਚ, ਜੇ ਮੈਂ ਸੰਗਰੂਰ ਦੀ ਗੱਲ ਕਰਾਂ, ਸੰਗਰੂਰ ਜ਼ਿਲ੍ਹੇ ਵਿੱਚ ਨਹਿਰੀ ਸਿੰਚਾਈ ਦੇ ਬਿਹਤਰੀਕਰਨ ਲਈ ਵਾਸਤੇ ਅਠੱਤੀ ਹਜ਼ਾਰ ਹੈਕਟਰ ਤੋਂ ਵੱਧ ਰਕਬੇ ਵਿੱਚ ਵਿਸ਼ਾਲ ਅੰਡਰਗਰਾਉਂਡ ਪਾਈਪਲਾਈਨ ਨੈਟਵਰਕ ਵਿਛਾਉਣ ਲਈ ਵੀਹ ਹਜ਼ਾਰ ਕਿਸਾਨ ਭਰਾਵਾਂ ਨੂੰ ਲਾਭ ਪਹੁੰਚਾਉਣ ਲਈ ਵੱਡੀ ਪਹਿਲਕਦਮੀ ਦੀ ਤਜਵੀਜ਼ ਰੱਖੀ ਗਈ ਹੈ। ਇਸ ਪ੍ਰੋਜੈਕਟ ਨੂੰ ਸ਼ੁਰੂ ਕਰਨ ਲਈ ਸੌ ਕਰੋੜ ਰੁਪਏ ਦੇ ਸਰ ਉਹ ਬੰਦ ਸੰਗਰੂਰ ਜ਼ਿਲ੍ਹੇ ਲਈ ਅਸੀਂ ਕੀਤੇ ਗਏ ਹਨ। ਇਸ ਦੇ ਨਾਲ ਹੀ ਸਰ, ਫਾਜ਼ਿਲਕਾ ਜ਼ਿਲ੍ਹੇ ਵਿੱਚ ਸੇਮ ਵਾਲੀ ਜ਼ਮੀਨ ਵਿੱਚ ਫਾਜ਼ਿਲਕਾ ਜ਼ਿਲ੍ਹੇ ਸੇਮ ਵਾਲੀ ਜ਼ਮੀਨ ਵਿੱਚ ਸੁਧਾਰ ਕਰਨ ਲਈ ਨਵਾਂ ਪ੍ਰੋਜੈਕਟ ਤਜਵੀਜ਼ ਕੀਤਾ ਗਿਆ ਹੈ। ਕੰਢੀ ਖੇਤਰ ਵਿੱਚ ਸਿੰਚਾਈ ਦੇ ਬੁਨਿਆਦੀ ਢਾਂਚੇ ਨੂੰ ਵਿਕਸਿਤ ਕਰਨ, ਮਾਈਕਰੋ ਇਰੀਗੇਸ਼ਨ ਸਬਸਿਡੀ ਦੇਣ ਅਤੇ ਵਾਟਰ ਹਾਰਵੈਸਟਿੰਗ ਪ੍ਰੋਜੈਕਟਾਂ ਨੂੰ ਲਾਗੂ ਕਰਨ ਲਈ ਵੀ ਯਤਨ ਕੀਤੇ ਜਾਣਗੇ, ਜਿਸ ਲਈ ਸਰ ਜਿਸ ਨਾਲ ਤੀਹ ਹਜ਼ਾਰ ਹੈਕਟੇਅਰ ਭੂਮੀ ਨੂੰ ਸਰ ਸਾਡੀ ਭੂਮੀ ਨੂੰ ਫਾਇਦਾ ਹੋਵੇਗਾ ਸਰ। ਇਸੇ ਤਰੀਕੇ ਮਾਨਯੋਗ ਸਪੀਕਰ ਸਾਹਿਬ, ਜੇ ਅਸੀਂ ਗੱਲ ਕਰੀਏ ਪਸ਼ੂ ਧਨ ਦੀ, ਪੰਜਾਬ ਦੇ ਅੰਦਰ ਪਸ਼ੂ ਪਾਲਣ, ਡੈਰੀ ਪਾਲਣ, ਮੱਛੀ ਪਾਲਣ, ਇਹਨਾਂ ਦੀ ਵੀ ਗੱਲ ਬਹੁਤ ਜ਼ਰੂਰੀ ਕਰਨੀ ਬਣਦੀ ਆ। ਪਸ਼ੂਆਂ ਦੀ ਦੀਆਂ ਸਿਹਤ ਸੇਵਾਵਾਂ ਵਿੱਚ ਵਾਧਾ ਅਤੇ ਨਸਲਾਂ ਨੂੰ ਬਿਹਤਰ ਬਣਾਉਣ ਲਈ ਅਸੀਂ ਪਾਇਲਟ ਪ੍ਰੋਜੈਕਟ ਦੇ ਤੌਰ ਤੇ ਸਰ ਛੇ ਜ਼ਿਲ੍ਹੇ ਚੁਣੇ ਨੇਗੇ। ਛੇ ਵੈਟਰਨਰੀ ਪੋਲੀਕਲੀਨਿਕਸ ਵਿੱਚ ਇਨ ਪੇਸ਼ੈਂਟ ਵਾਰਡ ਸਰਵਿਸ ਅਤੇ ਬਲੂ ਕ੍ਰਾਸ ਸਟੋਰ ਸ਼ੁਰੂ ਕਰਨ ਦੀ ਤਜਵੀਜ਼ ਰੱਖਦੇ ਹਾਂ। ਇਸ ਸੈਕਟਰ ਦੀ ਤਰੱਕੀ ਅਤੇ ਵਿਕਾਸ ਲਈ ਸੱਤ ਸੌ ਚਾਰ ਕਰੋੜ ਰੁਪਏ ਦੇ ਜਿਹੜੀ ਬਜਟ ਤਜਵੀਜ਼ ਕੀਤੀ ਗਈ ਹੈ। ਸੇਮ ਵਾਲੇ ਖੇਤਰਾਂ ਵਿੱਚ ਸ਼ਰਿੰਪ ਪ੍ਰੋਸੈਸਿੰਗ ਨੂੰ ਪ੍ਰਫੁੱਲਤ ਕਰਨ ਹਿੱਤ ਕਿਸਾਨਾਂ ਲਈ ਮਾਲੀਆ ਅਤੇ ਰੋਜ਼ਗਾਰ ਸਿਰਜਣਾ ਦੇ ਮੌਕੇ ਪੈਦਾ ਕਰਨ ਵਾਸਤੇ ਵਿੱਤੀ ਸਾਲ ਵੀਹ ਸੌ ਪੱਚੀ ਛੱਬੀ ਵਿੱਚ state of the art shrimp processing unit ਲਗਾਏ ਜਾਣ ਦੀ ਤਜਵੀਜ਼ ਹੈ। ਇਹ ਸਹੂਲਤ ਸਾਇੰਟੀਫਿਕ ਪ੍ਰੋਸੈਸਿੰਗ ਨੂੰ ਯਕੀਨੀ ਬਣਾਵੇਗੀ, ਜਿਸ ਬਦੌਲਤ ਸੂਬੇ ਵਿੱਚ ਸ਼ਰਿੰਪ ਫਾਰਮਰ ਨੂੰ ਕਾਫੀ ਲਾਭ ਸਰ ਮਿਲੇਗਾ। ਇਸੇ ਤਰੀਕੇ ਜੇ ਆਪਾਂ ਗੱਲ ਕਰੀਏ ਸਪੀਕਰ ਸਾਹਿਬ ਸਹਿਕਾਰਤਾ ਦੀ, ਪੰਜਾਬ ਸਰਕਾਰ ਸਾਡੇ ਸ਼ੂਗਰ ਕੇਨ ਜਿਹੜੇ ਜਿਹੜੇ ਗੰਨਾ ਕਾਸ਼ਤਕਾਰ ਨੇ, ਫਾਰਮਰ ਦੀ ਮਦਦ ਕਰਨ ਲਈ ਦ੍ਰਿੜ ਆ ਸਰ। ਵੀਹ ਸੌ ਚੌਵੀ ਪੱਚੀ ਦੇ ਕ੍ਰਸ਼ਿੰਗ ਸੀਜ਼ਨ ਲਈ ਅਸੀਂ ਗੰਨੇ ਦਾ ਖਰੀਦ ਮੁੱਲ ਚਾਰ ਸੌ ਇੱਕ ਰੁਪਏ ਪ੍ਰਤੀ ਕੁਇੰਟਲ ਕੀਤਾ ਸਰ, ਚਾਰ ਸੌ ਇੱਕ ਰੁਪਏ ਪ੍ਰਤੀ ਕੁਇੰਟਲ ਕੀਤਾ। ਸੋ ਸਾਰੇ ਦੇਸ਼ ਦੇ ਨਾਲੋਂ, ਸਾਰੇ ਦੇਸ਼ ਤੋਂ ਸਭ ਤੋਂ ਵੱਧ ਭਾਅ ਕਿਹੜੇ ਸਟੇਟ ਦਾ ਸੀ ਸਰ? ਉਹ ਪੰਜਾਬ ਦਾ ਸੀ। ਇੱਥੋਂ ਪਤਾ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਕਿਸਾਨ ਦੇ ਪ੍ਰਤੀ ਕਿੰਨੀ ਸੰਵੇਦਨਸ਼ੀਲ ਆ। ਇਸ ਤੋਂ ਇਲਾਵਾ ਮੈਨੂੰ ਸਰ ਇਸ ਸਤਿਕਾਰਯੋਗ ਸਦਨ ਵਿੱਚ ਦੱਸਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਵਿੱਤੀ ਸਾਲ ਵੀਹ ਸੌ ਤੇਈ ਚੌਵੀ ਦੇ ਸਾਰੇ ਜਿਹੜੇ ਬਕਾਏ ਸੀ, ਉਹਨਾਂ ਦਾ ਭੁਗਤਾਨ ਕਰ ਦਿੱਤੇ ਗਏ ਹਨ। ਇਸ ਦੇ ਨਾਲ ਹੀ ਸਾਡੇ ਕਿਸਾਨਾਂ ਨੂੰ ਸਮੇਂ ਸਿਰ ਵੱਡੀ ਸਰ ਵਿੱਤੀ ਰਾਹਤ ਉਹ ਮਿਲੀ ਆ। ਸਾਡੀ ਸਰਕਾਰ ਇਸ ਸਹਾਇਤਾ ਨੂੰ ਜਾਰੀ ਰੱਖਣ ਲਈ ਵਚਨਬੱਧ ਹੈ, ਜਿਸ ਲਈ ਮੈਂ ਸਾਲ ਪੱਚੀ ਛੱਬੀ ਵਿੱਚ ਸਰ ਦੋ ਸੌ ਪੰਜਾਹ ਕਰੋੜ ਰੁਪਏ ਦੀ ਵੰਡ ਦਾ ਪ੍ਰਸਤਾਵ ਕਰਦਾ ਹਾਂ।
ਸਰ, ਸ਼ੂਗਰ ਸੈਕਟਰ ਦੇ ਮਾਡਰਨਾਈਜੇਸ਼ਨ ਅਤੇ ਗ੍ਰੀਨ ਐਨਰਜੀ ਨੂੰ ਉਤਸ਼ਾਹਿਤ ਕਰਨ ਲਈ ਸਾਡੀ ਵਚਨਬੱਧਤਾ ਨੂੰ ਮਜ਼ਬੂਤ ਕਰਦੇ ਹੋਏ ਬਟਾਲਾ ਕੋਆਪਰੇਟਿਵ ਸ਼ੂਗਰ ਮਿਲ ਵਿਖੇ ਦੋ ਸੌ ਛਿਆਨਵੇਂ ਕਰੋੜ ਦੀ ਲਾਗਤ ਨਾਲ ਬਣਾਇਆ ਗਿਆ ਪੈਂਤੀ ਸੌ ਪੈਂਤੀ ਸੌ ਸਰ T C D ਦਾ ਚੌਦਾਂ ਮੈਗਾਵਾਟ ਦਾ ਕੋ ਜਨਰੇਸ਼ਨ ਪਲਾਂਟ ਹੁਣ ਆਪਰੇਸ਼ਨਲ ਹੋ ਗਿਆ ਸਰ, ਉਹ ਚਾਲੂ ਹੋ ਗਿਆ। ਰਾਜ ਵਿੱਚ ਟਿਕਾਊ ਊਰਜਾ ਪਹਿਲਕਦਮੀ ਨੂੰ ਹੋਰ ਅੱਗੇ ਵਧਾਉਂਦੇ ਹੋਏ ਮਿੱਲ ਵਿੱਚ ਇੱਕ ਸਰ ਬਾਇਓ ਸੀਐਨਜੀ ਪ੍ਰੋਜੈਕਟ ਦਾ ਵੀ ਉਦਘਾਟਨ ਕੀਤਾ ਗਿਆ ਸਰ। ਮਾਨਯੋਗ ਸਪੀਕਰ ਸਾਹਿਬ, ਇਸ ਤੋਂ ਇਲਾਵਾ ਦੁੱਧ ਉਤਪਾਦਕਾਂ ਨੂੰ ਉਚਿਤ ਲਾਭਕਾਰੀ ਦੁੱਧ ਦੀਆਂ ਕੀਮਤਾਂ ਨੂੰ ਯਕੀਨੀ ਬਣਾਉਣ ਲਈ ਵਿੱਤੀ ਸਹਾਇਤਾ ਪ੍ਰਦਾਨ ਕਰਨ ਲਈ ਸੌ ਕਰੋੜ ਰੁਪਏ ਦੀ ਵੰਡ ਕੀਤੀ ਗਈ ਹੈ।